ਉੱਥੇ ਕੱਢ ਗਈ ਸੀ ਟਰਾਲੀ, ਆਪੇ ਬੈਠੇ ਉੱਥੇ। ਐ ਤਾਂ ਬੜੇ ਦੇ ਕੇ ਹੁਣ ਕੱਢ ਲਿਆ। ਮਿੱਤਰੋ, ਤੇ ਅੱਜ ਦੇ ਵਲੌਗ ਦੇ ਵਿੱਚ ਪਹੁੰਚ ਗਏ ਆਪਾਂ ਡੇਰਾ ਬਾਬਾ ਨਾਗਾ ਜੀ ਵਿਖੇ, ਤੇ ਦੇਖਦੇ ਹਾਂ ਕੀ ਸੇਵਾ ਮਿਲਦੀ ਆ ਆਪਾਂ ਨੂੰ ਤੇ ਕੀ ਪਲੈਨਿੰਗ ਬਣਦੀ ਆ ਅੱਗੇ ਆਪਣੇ ਦਿਨ ਦੀ। ਤੇ ਬਾਕੀ ਮਾਲਕ ਦੇ ਘਰੇ ਆ ਗਏ, ਇਹ ਤੋਂ ਵਧੀਆ ਪਲੈਨਿੰਗ ਕੀ ਹੋਊਗੀ। ਚਲੋ ਜੋ ਮਿਲਦੀ ਹੈ ਸੇਵਾ ਕਰਾਂਗੇ, ਜੁੜੇ ਰਹੋ ਵਲੌਗ ਦੇ ਨਾਲ। ਇਹ ਸੀ ਸਮਾਧਾਂ ਦੇ ਬੈਕ ਸਾਈਡ ਵਾਲੀ ਜਗ੍ਹਾ ਗੀ, ਜਿਹੜੀ ਕਿ ਅੱਜ ਤੇ ਟਰੈਕਟਰ ਖੜਾ ਹੈਗਾ, ਬਾਬੇ ਟਰੈਕਟਰ ਤੇ ਬੈਠੇ ਆ। ਤੇ ਇੱਥੇ ਕੰਧ ਸੀਗੀ ਪੁਰਾਣੀ ਤੇ ਟਰੈਕਟਰ ਕੱਢ ਲੈਂਦਾ ਬਈ ਐ ਉਹਦਾ, ਬਾਬੇ ਬੈਠੇ ਉੱਤੇ। ਐ ਬਾਬਿਆਂ ਦੇ ਹੁੰਦੇ ਕੀ ਇੰਪੋਸੀਬਲ ਹੈ ਨਹੀਂ। ਆਏ ਉੱਥੇ ਗੱਡ ਗਈ ਸੀ ਟਰਾਲੀ, ਤੇ ਇੱਥੇ ਜਿਹੜੀ ਪੁਰਾਣੀ ਕੰਧ ਸੀ ਉਹ ਢਾਤੀ ਤੇ ਬਾਗਲ ਵਧਾਈ ਜਾਂਦੇ ਆ। ਉਹ ਸਾਹਮਣੇ ਇੱਟਾਂ ਪਈਆਂ ਉੱਥੇ, ਤੇ ਬਾਕੀ ਸੇਵਾਦਾਰ ਲੱਗੇ ਪਏ ਆ, ਉਹ ਸੀ ਸਾਹਮਣੇ ਉਹ ਬੈਠੇ, ਤੇ ਇੱਧਰ ਵੀ ਚਲਾ ਰੱਖਿਆ ਕੰਮ, ਤੇ ਬਾਕੀ ਸਾਰੇ ਸੇਵਾਦਾਰ ਫਿਰਦੇ ਹੈਗੇ ਇੱਥੇ, ਬਾਗਲ ਮਾਰਨਗੇ ਤੇ ਕੰਮ ਚੱਲੀ ਜਾਂਦਾ। ਖਾਸੇ ਦਿਨ ਹੋ ਗਏ ਤੇ ਚੱਲੂ ਖਾਸੇ ਦਿਨ। ਸੱਤੀ ਵਰਗੇ ਝੱਟ ਦਿਖਾਈ ਜਾਂਦਾ ਨਾ ਤਾਂ ਸੱਤੀ ਵਰਗੇ ਲੋੜ ਆਉਂਦੇ ਲੈ। ਉਹ ਚਿਲਗਰ ਜੀ ਨਾ ਬਣ ਜਾਂਦਾ ਇਹ। ਬਾਬਾ ਕਹਿੰਦਾ ਰੇਸ ਦੇ ਕੇ ਲਿਆਓ ਜੀ, ਬਾਬਾ ਕਹਿੰਦਾ ਰੇਸ ਦੇ ਕੇ ਲਿਆਓ।
ਵੀਡੀਓ ਬਣਾਵਾਂਗੇ ਤੁਹਾਡੀ ਉੱਥੇ ਲੈ ਬਣਾ ਕੇ
ਬਣਾ ਲਈ ਹੁੰਦੀ। ਆਓ ਖੜਾ ਬਾਬੇ ਬਾਈ ਤਿਆਰ ਵਰ ਤਿਆਰ, ਸਿੱਧਾ ਕਰਕੇ ਟਰੈਕਟਰ।
ਪਿਆ ਦੇ ਲਿਆ ਕੇ ਚਾਹ ਪੀ ਕੇ ਲੱਗਣਗੇ, ਇਹ ਲਿਆ ਦੇਵਾਂ ਜਾ ਕੇ ਯਾਰ।
ਕੋਈ ਨਾ ਲਿਆਉਣੇ ਆ ਬਾਈ ਯਾਰ, ਹੁਣ ਇੰਜੋਏ ਕਰੋ, ਇੰਜੋਏ ਕਰੋ ਨਾ ਵੀ ਹੈ। ਹੋਰ ਇੰਜੋਏ ਕਰੋ ਬਾਈ ਯਾਰ, ਇਹ ਇੱਕ ਦਿਨ ਕਦੇ ਹੈ। ਹੋਰ ਆ ਗਿਆ, ਚਲਾ ਦੇ ਸਾਜ। ਦੇਖੋ ਬਈ ਸੇਵਾਦਾਰ ਚਾਹ ਬਣਾਈ ਜਾਂਦੇ ਜਿਹੜੇ ਬਾਹਰ ਕੰਮ ਕਰੀ ਜਾਂਦੇ ਹੈਗੇ, ਤੇ ਮਿੱਠਾ ਕਰਦੇ ਚੈੱਕ ਤੇ ਉਹਨਾਂ ਵਾਸਤੇ, ਤੇ ਫਿਰ ਲੈ ਕੇ ਚੱਲਦੇ ਆਪਾਂ ਚਾਹ ਦਾ ਲੰਗਰ। ਉਹ ਬਾਈ ਲੈ ਕੇ ਆ ਗਿਆ ਚਾਹ ਪਾਣੀ ਸੇਵਾਦਾਰਾਂ ਵਾਸਤੇ ਬਾਈ। ਤੇ ਇੱਧਰ ਬਲੌਗਰ ਆ, ਮੂੰਹ ਨਾ ਪੂਏ ਬਾਈ।
ਹਾਈ ਹਾਈ ਗਾਇਸ, ਆ ਗਏ ਆ ਗਏ ਆ ਗਏ।
ਹਾਂ ਹਾਂ, ਇੱਧਰ ਤਾਏ ਹੋਰੀ ਵੀ ਬੈਠੇ ਬਈ, ਇੱਟਾਂ ਘੜੀ ਜਾਂਦੇ ਹੈਗੇ ਕਿਉਂਕਿ ਕੰਧ ਨਵੀਂ ਕੱਢਣੀ ਆਹ ਵਾਲੀ ਆ ਸਾਹਮਣੇ।
ਬੂਟੇ ਚਾਹ ਪੀ ਲਓ, ਆ ਜਾਓ।
ਚੈੱਕ ਕਰੋ ਮਿੱਤਰੋ, ਅੱਜ ਕਿੰਨਾ ਘੈਂਟ ਆਈ ਜਾਂਦਾ ਹੈਗਾ ਡੇਰਾ ਸਾਹਿਬ ਦਾ। ਪੂਰਾ ਸੋਹਣਾ ਮੌਸਮ ਹੋ ਰਿਹਾ ਤੇ ਪੂਰੀ ਸੋਹਣੀ ਹਵਾ ਚੱਲੀ ਜਾਂਦੀ ਆ, ਤੇ ਆਹ ਫਲਾਵਰ ਜੇ ਮੈਂ ਕਿਹਾ ਸਿਰੇ ਹੀ ਲੱਗ ਜਾਂਦੇ ਆ। ਸੇਵਾਦਾਰ ਫਿਰਦੇ ਹੈਗੇ ਤਾਏ ਵਰਗੇ, ਬਾਬੇ ਵਰਗੇ। ਆਓ ਬਾਈ ਇੱਧਰ ਆ ਗਏ, ਇੱਟਾਂ ਟਰੈਕਟਰ ਆ ਗਿਆ ਭੱਠਾ ਲੈਂਦਾ।
ਲੈ ਲੈ ਲੈ, ਇੱਧਰ ਵਲੋਗਰ ਦੂਜਾ ਬੈਠਾ ਹੈ।
ਕੱਟੀ ਆ, ਕੱਟੀ ਆ, ਕੱਟੀ ਆ, ਕੱਟੀ ਆ, ਕੱਟੀ ਆ, ਕੱਟੀ ਆ, ਕੱਟੀ ਆ।
ਕਿਉਂ ਓਏ?
ਚੱਲ ਚੱਲ ਚੱਲ
ਆਹ, ਦੇਖ ਲੈ ਤੂੰ।
ਚੱਲ ਚੱਲ, ਅੱਛਾ ਬੱਚਾ ਹੈ, ਇਹਨੂੰ ਕੋਈ ਰੋਣਾ ਨਹੀਂ,
ਚੜਾ ਦਾ ਮਿੱਤਰੋ, ਚੜਾ ਦਾ। ਇਹ ਦੁਬਾਰਾ ਹੀ ਫਿਰ ਚੜਾਊਗਾ।
ਇਹਦਾ ਜ਼ੋਰ ਲੱਗ ਰਿਹਾ ਮੁੰਡੇ ਦਾ ਭਾਈ। ਚੱਲ ਚੱਲ, ਹੋਏ ਤੋੜਨਾ ਹੀ ਨਹੀਂ ਆਉਂਦਾ ਯਾਰ, ਹੈ ਨਹੀਂ ਕੰਮ ਦਾ।
ਹੁਣ ਨਹੀਂ ਚੜਦਾ,
ਆ ਹਾ ਹਾ, ਚੱਲ
ਜਾਊਗਾ ਜਾਊਗਾ।
ਚੱਲ ਚੱਲ, ਗਿਆ ਗਿਆ ਗਿਆ, ਚੱਲ।
ਏ ਏ ਏ
ਕਿਆ
ਬਾ ਹੁਣ ਨਹੀਂ। ਲਓ ਬਈ, ਕੋ ਐਂਟਰਾ ਟਰੈਕਟਰ ਕੋ ਬਈ ਪੂਰੇ ਪੰਗੇ ਲਈ ਜਾਂਦੇ ਆ, ਪੂਰੀ ਝੱਟ ਦਿਖਾਈ ਜਾਂਦੇ ਆ ਬਈ। ਲਓ ਬਈ, ਆਹ ਖੁੱਪ ਗਿਆ ਤੇ ਬੜਾ ਟਰੈਕਟਰ ਪਾ ਲਿਆ ਆਪਣੇ ਵਾਲਾ। ਐ ਤਾਂ ਬੜੇ ਦੇ ਕੇ ਹੁਣ ਕੱਢ ਲਿਆ ਹੋਊਗਾ। ਆ ਗਿਆ ਝੋਟਾ ਐਨ ਆਉਣ ਦੇ, ਆਉਂਦੇ ਆ ਪੁੱਕਦੇ, ਕਿਰਪਾ ਮਾਲਕ ਦੀ। ਆ ਸਿੱਧਾ ਕਰ ਲਾ, ਆ ਸਿੱਧਾ ਤਾਂ ਕਰ ਲਾ। ਇੰਜੋਏ। ਲੈ ਬਈ, ਇਹ ਜਾਂਦਾ ਇਹ ਵੀ ਨਹੀਂ ਦੀਂਦਾ।
ਚੱਲ ਕਰ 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 ਕਰ।
ਜਾਂਦੇ ਜਾਂਦੇ।
ਉਹ ਦਿਨ ਪਾਉਣਾ ਪਊਗਾ।
ਹੋਏ, ਸਤਿ ਸ੍ਰੀ ਅਕਾਲ ਬੁਲਾ ਦੀ ਬਈ। ਲੈ ਆਜੋ, ਇੱਟਾਂ ਭਰੋ ਮੁੰਡਿਓ। ਹੈ ਨਿਉ ਕੱਢੀ ਜਾਂਦੇ ਸਾਰੇ ਇੱਕ ਸੇਵਾਦਾਰ। ਲਓ ਬਈ, ਆ ਜਾਓ ਵੀ, ਸੰਗਤ ਹੋ ਗਈ, ਲੰਗਰ ਛਕ ਲਿਆ ਬਈ ਇਹਨਾਂ ਨੇ। ਤੇ ਹੁਣ ਆਪਾਂ ਇੱਧਰ ਮਸਾਲੇ ਵਾਲੀ ਤੇ ਫਿਰ ਕ੍ਰੈਸ਼ਰ ਵਾਲੀ ਟਰਾਲੀ ਆ ਰਹੀ ਹੈ, ਇਹ ਵੀ ਲਾਉਣਗੇ। ਇੱਕ ਜਣਾ ਮਸਾਲਾ ਇੱਥੇ ਲਾ ਦੇਣਗੇ, ਕ੍ਰੈਸ਼ਰ ਉੱਧਰ ਲਾਉਣਗੇ। ਤੇ ਬਾਕੀ ਅਸੀਂ ਵੀ ਪੂਰੇ ਰੈਡੀ ਆ ਤੇ ਬਾਬੇ ਦੀ ਮਿਹਰ ਨਾਲ ਲੰਗਰ ਲੰਗਰ ਛਕ ਲਿਆ। ਹਾਂਜੀ ਹਾਂਜੀ ਹਾਂਜੀ, ਕਿਉਂ ਨਹੀਂ ਮੈਂ ਕਿਹਾ ਛਕ ਲਿਆ ਬਈ ਸਾਰੀ ਸੰਗਤਾਂ ਨੇ ਲੰਗਰ। ਤੇ ਹੁਣ ਚੱਲਦੇ ਆ ਕਿ ਨਹੀਂ ਬਾਬਾ? ਬਾਹਰ ਚੱਲਦੇ ਹੁਣ ਆਪਾਂ, ਕਰਦੇ ਆ ਸੇਵਾ ਆਪਾਂ। ਆਜੋ। ਇਹ ਬਈ ਸਾਡਾ ਸੇਵਾਦਾਰ ਹੈ, ਜਿਹੜਾ ਕਿ ਅੱਜ ਕੱਲ੍ਹ ਦੇ ਵਿੱਚ ਬਲੌਗਿੰਗ ਦੇ ਵਿੱਚ ਪੂਰਾ ਟ੍ਰੈਂਡਿੰਗ 'ਚ ਹੈ।
ਮੂੰਹ ਤਾਂ ਨਾ ਲੁਕੋ ਬਾਈ, ਹੁਣ ਤਾਂ ਦੇਖ ਲਿਆ। ਉੱਥੇ ਜੂ ਮਾਰਾ ਸੀ ਮੈਂ ਤੇਰੇ ਮੂੰਹ ਤੇ, ਨਾਲੇ ਲਾਏਗਾ। ਇਹ ਇਹ ਲਾ ਦੇ।
Hi guys.
Hi guys. ਇਹ ਬਾਈ ਬਲੌਗਰ ਸਾਡਾ ਥੱਕ ਬੜੀ ਛੇਤੀ ਜਾਂਦਾ ਹੈ। ਬਲੌਗਰ।
ਓਹੋ, ਐ ਪੈ ਗਏ ਕਿਵੇਂ ਖੇਤ 'ਚ ਝੋਟਾ ਨਹੀਂ ਲੇਟ ਜਾਂਦਾ, ਐ ਪੈ ਗਏ ਸੀ।
ਹਾਂ,
ਤੇ ਹੁਣ ਕਈ ਐ ਆਖਣਗੇ ਕਿਵੇਂ ਚਿੱਕੜ 'ਚ ਸੂਰ ਲੇਟਦਾ ਹੁੰਦਾ ਨਾ। ਚੱਲ ਕਿਵੇਂ ਚੰਗਾ ਲੱਗਦਾ ਤੁਹਾਡਾ ਪਿਆਰ।
ਉਹ
ਠੀਕ ਆ, ਹਾਏ
ਹਾਈ ਬਾਈ, ਹਾਈ ਬਾਈ।
ਸਾਰਿਆਂ ਨੂੰ ਪਿਆਰ ਭਰੀ ਭਾਈ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ।
ਤੀਜਾ ਚੌਥਾ ਗੇਅਰ ਲਾ ਕੇ ਇਹਨਾਂ ਦਾ ਦੇਖੀ ਟਾਪ ਹੀ ਪਾਲਾ। ਇਹ ਇਹ ਗੇਅਰ ਬਦਲੂਗਾ। ਇਹ ਇਹ ਪਤਾ। ਓਹੋ ਜਾਈ ਯਾਰ, ਆਹ ਟਰੈਕਟਰ ਦੀ ਦਹਿਸ਼ਤ ਦੀ ਗਲਤੀ ਯਾਰ। ਗੇਅਰ ਹੀ ਤੀਜਾ ਚੌਥਾ ਮਾਰਿਆ, ਗੇਅਰ ਹੀ ਤੀਜਾ ਚੌਥਾ ਮਾਰਿਆ।
ਤੀਜਾ ਮਾਰਿਆ।
ਹਾਂ,
ਓਏ ਆਪਣਾ ਉਧਰ ਆਪਣਾ ਟਿਕਾਣਾ
ਐ ਨਹੀਂ ਚੜਦਾ ਬਾਈ। ਲੀਆ ਤਾਂ ਪੱਕਾ ਹੋ ਗਿਆ, ਤੜਕੇ ਦਾ ਪੂਰਾ ਹੀ ਸੀ।
ਜੀ ਬਾਈ ਤੰਦਰੁਸਤੀ ਹੋਇਆ ਤੇ ਡੱਬੇ ਲਾਏ ਬੇਸਣ ਉਹ ਸੀਗਾ ਤੜਕੇ ਡਿੱਗਦਾ ਸੀ ਜਿਹੜਾ, ਇਹ ਥੋੜੀ ਮੋਟੇ ਬੇਸਣ ਵਾਲੀ। ਰੱਬ ਨੇ ਨਾ ਜਦੋਂ ਆਪਾਂ ਵਿਆਹ ਕਰਦੇ ਆਂ ਸਿੱਧੇ ਦਾ ਸਮਾਨ ਹੁੰਦਾ ਹੈ, ਹਲਵਾਈ ਹਮੇਸ਼ਾ ਕਹਿੰਦਾ ਮੋਟਾ ਬੇਸਣ ਚੱਕ ਲਿਆ ਨਾ।
ਹਾਂ ਹਾਂ
ਕਈ ਵਾਰੀ ਮੇਰੇ ਵਰਗਾ ਨਹੀਂ ਪਤਾ ਹੁੰਦਾ ਮੈਨੂੰ, ਮੈਂ ਬਰੀਕ ਚੱਕ ਲਿਆ, ਕਹਿੰਦਾ ਨਹੀਂ ਇਹ ਨਹੀਂ ਮੋਟਾ ਹੁੰਦਾ ਤਾਂ ਬੇਸਣ ਹੀ ਹੈ।
ਹਾਂ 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 ਹਾਂ
ਤੜਕੇ ਰੱਬ ਇੱਕ ਨਾ ਬਰੀਕ ਖੰਡ ਜੀ ਸਿੱਟੀ ਜਾਂਦਾ, ਖੰਡ ਜੀ ਇਹ ਉਸ ਤੋਂ ਥੋੜੀ ਜਿਹੀ ਮੋਟਾ ਐਸਾ ਜੇ ਰੱਬ ਦਾ। ਆ ਹੁਣ ਡਿੱਗੀ ਦਾ ਕਿਹੜਾ ਇਸ ਟਾਈਮ ਇਸ ਟਾਈਮ ਲਾਈਵ ਦਿਖਾਤਾ।
ਹਾਂ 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 ਮੈਂ ਦਿਖਾਤਾ। ਹਾਂ,
ਇਹ ਮੋਟੇ ਬੇਸਣ ਵਾਲਾ ਕੰਮ ਹੋ ਰਿਹਾ ਵੀ ਮੋਟਾ ਬੇਸਣ ਵਾਲੀ ਝਾੜ ਨਹੀਂ ਫੜ ਰੱਖੀ ਰੱਬ ਨੇ। ਜੈ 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 ਜੈ
ਬਾਲੀ ਬਰੀਕ ਕਣੀ ਆ ਬਾਈ, ਆ ਦੇਖੋ। ਨਹੀਂ ਐ ਜੀ ਬਰੀਕ ਆ ਤੇ ਸੌਫਟ ਜੀ ਬਾਲੀ ਆ।
ਵਕੀਲ ਆਇਆ ਓਏ, ਟਰਾਲੀ ਭਰ ਗਏ
ਫੀਲ ਜਾਂ ਮਾੜਾ ਮਾੜਾ ਫੀਲ ਹੁੰਦਾ ਹੈਗਾ ਸਰੀਰ ਨੂੰ ਵੀ ਕਣੀਆਂ ਡਿੱਗੀ ਜਾਂਦੀਆਂ। ਗੱਲ ਤਾਂ ਸਹੀ ਆ, ਮਾੜਾ ਮਾੜਾ ਫੀਲ ਹੁੰਦਾ ਕਿ ਨਹੀਂ ਬਾਬਾ?
ਹੁੰਦਾ ਕੱਪੜੇ।
ਬਾਬਾ ਕਹਿੰਦੇ ਭਿੱਜ ਗਏ ਸੀ ਤਾਂ।
ਹਾਂ ਉਹ ਪਿੰਡਾਂ ਦੱਸਣ ਲੱਗ ਗਿਆ ਬਾਬੇ ਦਾ ਬੀਬੀ।
ਹੂੰ ਲਓ ਵੀ ਆ ਬੈਠੇ ਬਲੌਗਰ।
ਓਏ ਆਹ ਸੰਦ ਤੁਹਾਡਾ ਹੀ ਆਹ।
ਹਾਂਜੀ, ਇੱਟਾਂ ਇੱਟਾਂ ਘੜ ਬਈ, ਇੱਟਾਂ ਘੜ।
ਓਏ ਆਹ ਸੰਦ ਚੱਕੀ ਬੈਠਾ ਦਰਸ਼ਕ ਵੀਰੋ, ਇਹ ਸੰਦ ਇਸੇ ਮੁੰਡੇ ਦੇ ਹੀ ਹੈ।
ਹਾਂਜੀ ਹਾਂਜੀ, ਹੈਗਾ ਕਹਿੰਦੇ ਆ ਬਈ, ਹੈ ਕਿ ਨਹੀਂ ਵਕੀਲ?
ਆਹਾ ਇਹਨਾਂ ਦੇ ਖਾਨਦਾਨ ਦਾ, ਇਹਨਾਂ ਦੇ ਖਾਨਦਾਨ ਦਾ।
ਹਾਂ, ਐਸੇ ਕਰਕੇ ਐਸੇ ਸਿਰ ਤੇ ਖਾਂਦੇ ਆ।
ਤੇ ਕੰਮ ਹੀ ਇਸੇ ਕਰਕੇ ਸ਼ੁਰੂ ਕਰ ਰੱਖਿਆ ਅੱਜ ਇਹਨਾਂ ਨੇ ਕਰਵਾਇਆ।
ਹਾਂ ਹਾਂ, ਤੇ ਬਾਕੀ ਬਈ ਚੈੱਕ ਕਰੋ ਮਾਹੌਲ ਤੇ ਇੱਟਾਂ ਘੜੀ ਜਾਂਦੇ ਆਪਾਂ।
ਉਹ ਲੱਗ ਰਿਹਾ ਬੰਦੇ ਉਹਦੇ
ਇੱਧਰ ਕੰਮ ਚਲਾ ਰੱਖਿਆ ਤੇਰੇ ਬਾਬੇ ਬੈਠੇ। ਕਿਉਂ ਬਈ, ਉਹ ਚੱਲੀ ਜਾਂਦੀ ਮਸ਼ੀਨ, ਉਹ ਖੜੇ ਹੈ। ਹੋਰ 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 ਬਾਬਾ ਕਿਵੇਂ ਆ ਫਿਰ?
ਕਹਿੰਦਾ ਮਹੀਨਾ ਹੋ ਗਿਆ ਇੱਥੇ ਬੈਠੇ ਨੂੰ ਬਾਬਾ ਹੁਣ ਜਾਣਾ।
ਠੀਕ ਆ, ਆਈ ਆ ਫਿਰ। ਕਿਉਂ ਚੱਕਰ ਬਣੇ ਦੀ ਗੱਲ ਆ ਇਹ।
ਤੂੰ ਮੈਂ ਉਹੀ ਕਹਿੰਦਾ ਤੜਕੇ ਤੜਕੇ ਦਾ ਟਾਈਮ ਆ।
ਸੂਰਜ ਨਹੀਂ ਨਿਕਲਿਆ ਮਿੱਤਰੋ, ਤੜਕੇ ਦੀਆਂ ਕਣੀਆਂ ਪਈ ਜਾਂਦੀਆਂ।
ਜਾ ਬਾਗ ਜਾ ਜਾ।
ਇੱਧਰ ਪੰਛੀਆਂ ਦੇ ਘਰ ਵੀ ਲਾ ਦਿੱਤੇ ਬਾਬਿਆਂ ਨੇ। ਦੇਖੋ ਕਿੰਨੇ ਘੈਂਟ ਲੱਗਦੇ ਆ ਨਾ। ਇੱਕ ਮੰਨ ਕੇ ਚੱਲੋ ਇਹ ਲੈਵਲ ਜਿਹੇ ਥੋੜੇ ਡਿਜ਼ਾਈਨਿੰਗ ਜੀ ਪਾ ਕੇ ਲਾਇਆ, ਪੂਰੇ ਸੋਹਣੇ ਲੱਗਦੇ ਆ। ਤੇ ਬਾਕੀ ਉਹ ਉੱਥੇ ਸੀਗੇ ਸਾਹਮਣੇ ਆਪਣਾ ਦੇ ਪਰਲੀ ਸਾਈਡ। ਇਹ ਪੰਛੀ ਐਂ ਬੋਲਦੇ ਰਹਿੰਦੇ ਆ ਇੱਥੇ। ਉਹ ਦੇਖੋ, ਉਹ ਦੇਖੋ ਕਿੱਡਾ ਵੱਡਾ ਉਹ ਵਾਲਾ। ਤੇ ਆਹ ਛੋਟੇ ਛੋਟੇ, ਆਹ ਚਿੜੀ ਆਈ ਉੱਡ ਗਿਆ ਦੇਖੋ, ਉਹ ਸਾਹਮਣੇ ਬੈਠੀ ਆ ਮੇਰੇ ਚਿੜੀ ਬੈਠੀ ਆ ਇਹਦੇ ਬਸ ਧਿਆਨ ਨਾਲ ਦੇਖੋ। ਉਹ ਬੈਠੇ ਪਈ ਨਿੱਕੇ ਨਿੱਕੇ ਕਤੂਰੇ, ਹੂੰ ਕਿੰਨੇ ਘੈਂਟ ਲੱਗਦੇ ਆ ਨਾ।
ਹੂੰ।
ਪਈ ਤਾਇਆ ਸਪੈਸ਼ਲ ਰਾਖੀ ਦੇ ਬੈਠਾ ਇਹਨਾਂ ਨੇ ਇੱਥੇ।
ਇਹ ਕੋਈ ਲੈ ਜੇ ਭਾਵੇਂ ਗਿੱਧੇ ਚ ਪਾ।
ਹੋਰ ਗੀਜੇ ਚ ਪਾ ਕੇ ਲੈ ਜੇ, ਕਹਿੰਦਾ ਨਿੱਕੇ ਨਿੱਕੇ ਹੈ ਵੀ। ਆਹ ਦੇਖੋ ਝਾਕਦੀ ਦੇਖੀ ਕਿਵੇਂ।
ਹੂੰ।